ਬੀਤੇ ਦਿਨੀ ਕੜਾਹੇ 'ਚ ਡਿੱਗਣ ਵਾਲੇ ਸੇਵਾਦਾਰ ਦਾ ਇਸਾਰ ਲੈਣ ਪਹੁੰਚੇ ਐ ਜੀ ਪੀ ਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਰਾਤ ਅਸ ਰਾਤ ਤੋਂ ਪਿਛਲੀ ਰਾਤ ਇੱਕ ਸਾਡਾ ਸੇਵਾਦਾਰ ਸੀ ਜਿਹਦਾ ਪੈਰ ਤਿਲਕਣ ਕਰਕੇ ਉਹ ਕੜਾਹੇ ਦੇ ਵਿੱਚ ਜਾ ਡਿਗਾ ਜਦੇ ਨਾਲ ਉਹਦੇ ਬਹੁਤ ਸਾਰੇ ਜਿਹੜੀਆਂ ਵਾਰਨਿੰਗ ਇਜਰੀਜ਼ ਹੋ ਗਈਆਂ ਉਹ ਇਸ ਹਸਪੀਟਲ ਚ ਦਾਖਲ ਆ। ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਕੇ ਉਹਦਾ ਸਾਰਾ ਜਿੰਨਾ ਵੀ ਇਲਾਜ ਆ ਉਹ ਡਾਕਟਰ ਏਪੀ ਸਿੰਘ ਜੀ ਹੁਣਾਂ ਨੂੰ ਵੀ ਬੈਂਤੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਬਲੋਂ ਜਿਹੜਾ ਪ੍ਰੈਵਲੈਂਟ ਤੌਰ ਤੇ ਹੁਣ ਜਿਹੜਾ ਹੈਗਾ ਇਲਾਜ ਉਹਦਾ ਕੀਤਾ ਜਾਵੇ ਤਾਂ ਕਿ ਉਹਦੀ ਜਿਹੜੀ ਆ ਸਿਹਤ ਜਾਬੀ ਹੋ ਸਕੇ। ਦੂਸਰਾ ਕਿਉਂਕਿ ਮੈਨੂੰ ਅੱਜ ਡਾਕਟਰ ਏਪੀ ਸਿੰਘ ਹੁਣੇ ਦੱਸਿਆ ਪਈ ਇਹ ਮੈਡੀਕਲ ਯੂਨੀਵਰਸਿਟੀਆਂ ਵੀ ਨੈਕ ਦੇ ਥੱਲੇ ਆ ਗਈਆਂ ਤੇ ਇਹਦੀ ਸਾਰਾ ਜਿਹੜਾ ਪ੍ਰੋਸੀਜਰ ਹੁੰਦਾ ਉਹਦੇ ਲਈ ਮੈਡੀਕਲ ਸਿਮੂਲੇਸ਼ਨ ਸਕਿੱਲ ਸੈਂਟਰ ਦੇ ਤੌਰ ਦੇ ਉੱਤੇ ਗੁਰੂ ਰਾਮਦਾਸ ਪਾਸ਼ਾ ਜੀ ਦੇ ਨਾਂ ਦੇ ਉੱਤੇ ਉਹ ਅੱਜ ਉਹਦਾ ਵੀ ਉਦਘਾਟਨ ਕੀਤਾ ਗਿਆ ਔਰ ਮੈਂ ਸਮਝਦਾ ਭਾਵੇਂ ਉਹ ਹੈ ਤਾਂ ਇੱਕ ਬਖਾਵੇ ਮਾਤਰ ਦੇ ਉੱਤੇ ਪਰ ਜਿਹੜੇ ਉਹਨਾਂ ਦੇ ਵਿੱਚ ਇੰਸਟਰੂਮੈਂਟ ਲੱਗੇ ਹੋ ਆ ਜਾਂ ਉਹਨਾਂ ਦੇ ਆਰਗਨ ਇਹ ਦਰਸਾਉਂਦੇ ਆ ਕਿ ਜਿਵੇਂ ਸੱਚਮੁੱਚੇ ਕੋਈ ਮੋਰੇ ਜਿੰਦਾ ਬੰਦਾ ਬੈਠਾ ਜਾਂ ਕੋਈ ਜਿੰਦਾ ਬੱਚਾ ਬੈਠਾ ਸੋ ਦਾ ਵੀ ਹادثਤ ਘਟਨਾ ਕੀਤਾ ਗਿਆ ਔਰ ਨਾਲ ਦੀ ਨਾਲ ਸਿੱਖ ਪੰਥ ਨੂੰ ਬਹੁਤ ਵੱਡਾ ਮਾਣ ਰਿਹਾ ਜਿਨ੍ਹਾਂ ਨੇ ਬਿੰਗਲਵਾੜੇ ਦੀ ਤਨੋਂ ਮਨੋਂ ਤਨੋਂ ਉਹਨਾਂ ਦਿਨਾਂ 'ਚ ਮੈਂ ਦੇਖਦਾ ਜਦੋਂ 70 71 ਦੇ ਵਿੱਚ ਸੀ ਕਿ ਜਿਹੜੇ ਬੱਚਿਆਂ ਦੀਆਂ ਲੱਤਾਂ ਦੀਆਂ ਉਂਗਲਾਂ ਵਰਗੇ ਪੱਟ ਹੁੰਦੇ ਸਨ ਉਹਨਾਂ ਨੂੰ ਚੱਕ ਚੱਕ ਕੇ ਟੀਵੀ ਵਾਲੇ ਤਪ ਤੇ ਗਰੋਗ ਕਈਆਂ ਨੂੰ ਵਿਚਾਰਿਆਂ ਨੂੰ ਬਹੁਤ ਹੋਰ ਬੁਰੇ ਹਾਲ ਹੁੰਦੇ ਸੋਕੇ ਦੀਆਂ ਬਿਮਾਰੀਆਂ ਭਗਤ ਪੂਰਨ ਸਿੰਘ ਪਿੰਗਲਵਾੜਾ ਉਹ ਮਹਾਨ ਭਗਤ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਹਮੇਸ਼ਾ ਬਾਹਰ ਜਿੱਥੋਂ ਲੋਕ ਅੰਦਰ ਜਾਂਦੇ ਸੀ ਉੱਥੇ ਬੈਠ ਕੇ ਅੰਮ੍ਰਿਤ ਵੇਲੇ ਤੋਂ ਸ਼ਾਮ ਤੱਕ ਪਹਿਰਾ ਦੇਣਾ ਤੇ ਮਨੁੱਖਤਾ ਲਈ ਬਹੁਤ ਵੱਡਾ ਭਲੇ ਦਾ ਵੀ ਕਾਰਜ ਜਿਹੜਾ ਉਹਨਾਂ ਨੇ ਕੀਤਾ ਪਾਵੇਂ ਆ ਸਾਡੇ ਵਿੱਚ ਨਹੀਂ ਰਹੇ ਪਰ ਉਹਨਾਂ ਦੇ ਉੱਤਰ ਅਧਿਕਾਰੀ ਵਿਬੇਂਦਰਜੀਤ ਕੌਰ ਜੀ ਔਰ ਸਮੁੱਚੇ ਤੌਰ ਤੇ ਸ਼ਮਨੀ ਗੁਰਦਰਾ ਪ੍ਰਬੰਧਨ ਕਮੇਟੀ ਵੱਲੋਂ ਤਾਨ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇੱਕ ਬਾੜ ਉਹਨਾਂ ਦੇ ਨਾਂ ਤੇ ਭਾਈ ਭਗਤ ਸਿੰਘ ਭਾਈ ਪੂਰਨ ਸਿੰਘ ਜੀ ਭਗਤ ਪੂਰਨ ਸਿੰਘ ਜੀ ਉਹ ਬਾੜ ਦਾ ਅਜਤ ਘਾਟਨ ਵੀ ਕੀਤਾ ਗਿਆ ਉਹ ਸਾਰੇ ਦਾ ਸਾਰਾ ਲਵਾਰਸ ਮਰੀਜ਼ਾਂ ਵਾਸਤੇ ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਕੋਈ ਕਰ ਸਕਦਾ ਉਹ ਉਹ ਵੀ ਕਰਨਗੇ ਕੇ ਕਿਤੇ ਕਿਤੇ ਸਾਡਾ ਕੋ ਯੋਗਦਾਨ ਹੋਊਗਾ ਉਹ ਵੀ ਕਰਾਂਗੇ ਸੋ ਮੈਂ ਜਿੱਥੇ ਅੱਜ ਮੈਡੀਕਲ ਸਿਮੂਲੇਸ਼ਨ ਸੈਂਟਰ ਦਾ ਉਹਦਾ ਬਹੁਤ-ਬਹੁਤ ਸਾਰੇ ਮੈਨੇਜਮੈਂਟ ਨੂੰ ਬਹੁਤ-ਬਹੁਤ ਟਰਾਸਟ ਨੂੰ ਵਧਾਈ ਦਿੰਨਾ ਔਰ ਨਾਲ ਦੀ ਨਾਲ ਇਹ ਜਿਹੜਾ ਬਾਡ ਕੀਤਾ ਗਿਆ ਨਵਾਂ ਸਤਾਪਤ ਉਹਦੇ ਵੀ ਬਹੁਤ-ਬਹੁਤ ਵਧਾਈ ਦਿੰਨਾ ਤੇ ਗੁਰੂ ਚਰਨਾਂ 'ਚ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹ ਜੁਣੀ ਵਸਤੀ ਜਿਹੜੀ ਅੱਜ ਆਪਣੀਆਂ ਮੰਜ਼ਲਾਂ ਵੱਲ ਨੂੰ ਵੱਧ ਰਹੀ ਆ ਥਰੋਅਆਊਟ ਇੰਡੀਆ 17 ਜਿਹੜਾ ਇਹਦੀ ਕਹਿ ਸਕਦੇ ਆ ਅਸੀਂ ਅੱਜ 71ਵੇਂ ਨੰਬਰ ਤੇ ਖੜੀ ਆ ਤੇ ਮੈਂ ਹੁਣੇ ਬੈਠੇ ਸਾਰੇ ਡਾਕਟਰ ਏਪੀ ਸਿੰਘ ਹੁਣੇ ਕਹਿੰਦੇ ਸੀ ਵੀ ਅਸੀਂ ਨੂੰ ਸਿੰਗਲ ਡਿਜੀਟ 'ਚ ਮੈਨਿੰਗ ਦੇਰ 2 8 10 9 8 7 ਦੇ ਇਧਰਲੇ ਪਾਸੇ ਨੂੰ ਲਿਆਵਾਂਗੇ ਸੋ ਇਹ ਸਾਰਾ ਹੈ ਤਾਂ ਗੁਰੂ ਦਾ ਤਾਂ ਨਹੀਂ ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ ਆ ਪਰ ਯਤਨ ਜਿਹੜਾ ਹੁੰਦਾ ਉਹ ਸਰੀਰਾਂ ਦਾ ਹੁੰਦਾ ਤੇ ਜਿਹੜੇ ਸਰੀਰ ਤਨ ਮਨ ਦੋਨੋਂ ਤੁਹਾਨੂੰ ਗੁਰੂ ਨੂੰ ਸਮਰਪਿਤ ਹੋ ਜਾਂਦੇ ਤੇ ਉਹ ਫਿਰ ਸੰਸਥਾ ਜਿਹੜੀ ਉਹ ਤਰੱਕੀਆਂ ਵੀ ਕਰਦੀ ਆ ਸੋ ਉਹ 7ਵੇਂ ਰੈਂਕ ਤੇ ਆਉਣ ਕਰਕੇ ਉਹ ਵੀ ਇਹਨਾਂ ਨੂੰ ਵਿਚਾਰੀ ਮੈਨੇਜਮੈਂਟ ਨੂੰ ਸਮੁੱਚੇ ਤੌਰ ਤੇ ਤੇ ਸਾਰੇ ਟਰਸਟੀ ਸਹਿਬਾਨ ਨੂੰ ਵੀ ਬਹੁਤ-ਬਹੁਤ ਵਧਾਈ ਦਿਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ